ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Bhagwant Mann ਇਸ ਵਕਤ ਤੁਹਾਡੇ ਨਾਲ live ਫੇਸਬੁੱਕ ਤੇ ਸੰਗਰੂਰ ਦੇ ਦਫ਼ਤਰ ਚੋਂ। ਇਸ ਵਕਤ ਵੱਖ-ਵੱਖ ਪਿੰਡਾਂ ਚੋਂ ਪੰਚਾਇਤਾਂ ਜਾਂ ਮੋਹਤਬਾਰ ਸੱਜਣ ਪਹੁੰਚੇ ਹੋਏ ਨੇ ਹਲਕੇ ਦੇ। ਬਹੁਤ ਸਾਰੇ ਇਸ ਤੋਂ ਪਹਿਲਾਂ ਆਪਣਾ ਆਪਣਾ ਮੰਗ ਪੱਤਰ ਜਾਂ ਆਪਣੀਆਂ ਆਪਣੀਆਂ ਗ੍ਰਾਂਟਾਂ ਲੈ ਕੇ ਚਲੇ ਗਏ। ਸੋ ਅੱਜ ਪੂਰਾ ਦਿਨ ਇੱਥੇ ਪਬਲਿਕ ਦੇ ਨਾਲ ਡੀਲਿੰਗ ਹੋਊਗੀ, ਜਿੰਨਾ ਚਿਰ ਆਖਰੀ ਬੰਦਾ ਅਟੈਂਡ ਨਹੀਂ ਹੁੰਦਾ ਉਹਨਾਂ ਚਿਰ ਇੱਥੋਂ ਨਹੀਂ ਜਾਂਦੇ। ਬਹੁਤ ਸਾਰੇ ਨਵੀਆਂ ਪੰਚਾਇਤਾਂ, ਨਵੇਂ ਸਰਪੰਚ ਚੁਣੇ ਗਏ ਨੇ, ਯੰਗ ਮੁੰਡੇ, ਔਰ ਬਰਫੀ ਦੇ ਡੱਬੇ ਵੀ ਆ ਰਹੇ ਨੇ, ਵਧਾਈਆਂ ਦੇਣ ਆ ਰਹੇ ਨੇ। ਔਰ ਅੱਛੀ ਗੱਲ ਹੈ ਕਿ ਨੌਜਵਾਨ ਮੁੰਡੇ ਪੰਚ ਸਰਪੰਚ ਚੁਣੇ ਗਏ ਨੇ ਜਿਨ੍ਹਾਂ ਨੂੰ ਪਿੰਡਾਂ ਨਾਲ ਮੋਹ ਹੈ ਕਿ ਅਸੀਂ ਕੁਝ ਕਰਨਾ ਹੈ। ਉਹ ਪਾਰਟੀ ਪੱਧਰ ਤੋਂ ਵੀ ਉੱਪਰ ਉੱਠ ਕੇ ਸਾਡੇ ਕੋਲੇ ਆ ਰਹੇ ਨੇ। ਪਹਿਲਾਂ ਵਾਲੇ ਸ਼ਾਇਦ ਕਈ ਇਸ ਤਰ੍ਹਾਂ ਕਰਕੇ ਵੀ ਨਹੀਂ ਆਉਂਦੇ ਸੀ ਕਿ ਮੈਂ ਤਾਂ ਕਿਸੇ ਹੋਰ ਪਾਰਟੀ ਨਾਲ ਸ਼ਾਇਦ ਜੇ ਇੱਥੇ ਜਾਊਂਗਾ ਤਾਂ ਸ਼ਾਇਦ ਮੈਨੂੰ ਕੁਝ ਨਹੀਂ ਮਿਲੂਗਾ, ਪਰ ਅਸੀਂ ਵੀ ਇਸ ਤਰ੍ਹਾਂ ਦਾ ਕੋਈ ਕ੍ਰਾਈਟੇਰੀਆ ਨਹੀਂ ਰੱਖਿਆ ਹੋਇਆ ਕਿ ਕਿਹੜੀ ਪਾਰਟੀ ਦਾ, ਪਿੰਡ ਦਾ ਕੰਮ ਹੋਣਾ ਚਾਹੀਦਾ। ਬਹੁਤ ਸਾਰੀਆਂ ਪੰਚਾਇਤਾਂ ਦੇ ਜਿਹੜੇ ਤੁਹਾਡੇ ਸਾਹਮਣੇ ਸਕੂਲਾਂ ਦੇ ਜਾਂ ਫਿਰ ਮੋਸਟਲੀ ਸਕੂਲਾਂ ਦੇ, ਕਿਉਂਕਿ ਬੁਰਾ ਹਾਲ ਹੈ ਸਰਕਾਰੀ ਸਕੂਲਾਂ ਦਾ, ਗ੍ਰਾਮ ਪੰਚਾਇਤਾਂ ਦੇ ਆਏ ਨੇ। ਐਮ ਐਲ ਏ ਮਹਿਲ ਕਲਾਂ ਤੋਂ ਬਲਵੰਤ ਪੰਡੋਰੀ ਜੀ ਆਪਣੇ ਸਾਰੇ ਹਲਕੇ ਦੇ ਜਿਹੜੇ ਕੰਮ ਨੇ ਉਹ ਲੈ ਕੇ ਆਏ ਨੇ। ਔਰ punjab ਜਿਹੜਾ ਇੱਕ ਪਹਿਲੇ ਹੀ ਸੂਬਾ ਹੈ, ਪਹਿਲਾ ਨਹੀਂ ਆਖਰੀ ਸੂਬਾ ਹੈ ਜਿਹਦੇ ਇਹ ਨੌ ਹਲਕਿਆਂ ਦਾ ਐਮਪੀ ਹੈ punjab ਦੇ ਵਿੱਚ। punjab ਦੇ ਵਿੱਚ ਇੱਕ ਐਮਪੀ ਦੇ ਅੰਡਰ ਨੌ ਵਿਧਾਨ ਸਭਾ ਹਲਕੇ ਨੇ, ਪੰਜ ਕਰੋੜ ਰੁਪਏ ਇੱਕ ਸਾਲ ਦਾ ਹੈ। ਸੋ ਜੇ ਦਿੱਲੀ ਦੇ ਹਿਸਾਬ ਨਾਲ ਚੱਲੀ ਤਾਂ ਨੱਬੇ ਕਰੋੜ ਰੁਪਏ ਬਣਨਾ ਚਾਹੀਦਾ, ਪਰ ਪੰਜ ਕਰੋੜ ਵੀ ਅਸੀਂ, ਕਿਉਂਕਿ ਯੰਗ ਮੁੰਡੇ ਨੇ ਸਾਰੇ, ਇਹ ਆਪਣੇ ਪਿੰਡਾਂ ਨੂੰ ਸਕੂਲਾਂ ਵਾਸਤੇ ਜਾਂ ਕੋਈ ਆਰ ਓ ਮੰਗਦਾ, ਕੋਈ ਐਲ ਈ ਡੀ ਲਾਈਟਾਂ ਮੰਗਦੇ, ਕੋਈ ਲਾਇਬ੍ਰੇਰੀ ਵਾਸਤੇ ਮੰਗਦੇ। ਕੁਝ ਕੰਮ ਅਸੀਂ ਨਰੇਗਾ ਚੋਂ ਕਰਾ ਦਿੰਦੇ ਹਾਂ, ਕਿਉਂਕਿ ਨਰੇਗਾ ਕੋਲੇ ਵੀ ਪੈਸਾ ਪਿਆ, ਬਹਾਨੇ ਨਾਲ ਨਰੇਗਾ ਦਾ ਜਿਹੜਾ ਜਿਹੜੀ ਸਕੀਮ ਹੈ ਉਹ ਵੀ ਚੱਲ ਪੈਂਦੀ ਹੈ ਤੇ ਗਰੀਬਾਂ ਨੂੰ ਕੰਮ ਵੀ ਮਿਲਦਾ ਨਰੇਗਾ ਦੇ ਮਜ਼ਦੂਰਾਂ ਨੂੰ। ਸੋ ਜੇ ਅਸੀਂ ਚਾਰ ਲੱਖ ਰੁਪਏ ਦਿੰਦੇ ਹਾਂ ਤਾਂ ਇਹ ਪੰਜ ਲੱਖ ਰੁਪਏ ਕਰਕੇ ਲਾਉਂਦੇ ਨੇ ਦਿਹਾੜੀਆਂ। ਕਈ ਵਾਰੀ ਸਾਡੇ ਵਲੰਟੀਅਰ ਮੁੰਡੇ ਜਾਂ ਜਿਹੜੇ ਪਿੰਡ ਦੇ ਮੁੰਡੇ ਨੌਜਵਾਨ ਨੇ ਕਿਸੇ ਕਲੱਬ ਦੇ, ਉਹ ਆਪ ਵੀ ਕਰ ਲੈਂਦੇ। ਸੋ ਗੁੱਡ ਸਾਈਨ ਨੇ। ਤੇ ਅੱਜ ਪੂਰਾ ਦਿਨ ਅਸੀਂ ਜਿਹੜਾ ਸਾਰੇ ਆ ਪਿੰਡਾਂ ਦੇ ਮੁੰਡੇ ਆਏ ਨੇ ਸਾਰੇ, ਤੇ ਸਰਪੰਚ ਸਾਹਿਬ ਨੇ, ਐਮ ਐਲ ਏ ਸਾਹਿਬ ਬੈਠੇ ਨੇ। ਸੋ ਮੈਨੂੰ ਲੱਗਦਾ ਵੀ ਜਿਸ ਤਰੀਕੇ ਨਾਲ ਇਸ ਵਾਰ ਯੰਗ ਮੁੰਡੇ ਕੁੜੀਆਂ ਸਰਪੰਚ ਪੰਚ ਚੁਣੇ ਗਏ ਨੇ, ਫਿਰ ਤਾਂ ਉਹੀ ਗੱਲ ਹੈ ਕਿ ਪਿੱਪਲ ਦੇ ਪੱਤਿਆਂ ਵੇ ਕਾਹਦੀ ਖੜ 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 ਲਾਈ ਹੈ, ਪੱਤ ਝੜ ਗਏ ਪੁਰਾਣੇ, ਰੁੱਤ ਨਵਿਆਂ ਦੀ ਆਈ ਹੈ। ਸੋ ਨਵੇਂ ਜਿਹੜੇ ਮੁੰਡੇ ਕੁੜੀਆਂ ਚੁਣੇ ਗਏ ਨੇ, ਮੈਂ ਵਧਾਈਆਂ ਵੀ ਦਿੰਦਾ ਸਾਰਿਆਂ ਨੂੰ ਤੇ ਕੋਸ਼ਿਸ਼ ਕਰੂੰਗਾ ਜਿੰਨਾ ਕੁ ਮੇਰੇ ਅਧਿਕਾਰ ਖੇਤਰ 'ਚ ਹੈ, ਮੈਂ ਓਨਾ ਕੁ ਜਿਹੜਾ ਐਮਪੀ ਲੈਡ ਦੀ ਢਾਈ ਕਰੋੜ ਰੁਪਏ ਦੀ ਆਖਰੀ ਕਿਸ਼ਤ ਰਹਿ ਗਈ ਤੇ ਮੈਂ ਨਹੀਂ ਚਾਹੁੰਦਾ ਕਿ ਇੱਕ ਰੁਪਈਆ ਵੀ ਜਿਹੜਾ ਉਹ ਬਿਨਾਂ ਵਰਤਿਆ ਇੱਥੇ ਪਿਆ ਰਵੇ, ਕਿਉਂਕਿ ਪਬਲਿਕ ਦਾ ਪੈਸਾ ਹੈ, ਪਬਲਿਕ ਨੂੰ ਮਿਲਣਾ ਚਾਹੀਦਾ। ਅਗਲੀ ਵਾਰ ਜਦੋਂ ਇਲੈਕਸ਼ਨਾਂ ਹੋਣਗੀਆਂ ਉਦੋਂ ਦੇਖਾਂਗੇ ਕੀ ਹੁੰਦਾ, ਪਰ ਫਿਲਹਾਲ ਜਿਹੜੇ ਇਹ ਪੰਜ ਸਾਲ ਮੈਨੂੰ ਸੰਗਰੂਰ ਦੇ ਲੋਕਾਂ ਨੇ, ਇਹਨਾਂ ਲੋਕਾਂ ਨੇ ਭਾਰੀ ਗਿਣਤੀ ਦੇ ਵਿੱਚ ਵੋਟਾਂ ਪਾ ਕੇ ਦਿੱਤੇ, ਤਾਂ ਮੈਂ ਇਹ ਪੰਜ ਸਾਲ ਇਹਨਾਂ ਦੇ ਨਾਮ ਹੀ ਲਾਉਣਾ ਚਾਹੁੰਦਾ। ਸੋ ਹਜੇ ਕੋਈ ਵੋਟਾਂ ਦਾ ਮਾਹੌਲ ਨਹੀਂ, ਹਜੇ ਕੁਛ ਕੋਈ ਕੋਈ ਕੋਡ ਨਹੀਂ ਲੱਗਿਆ ਜਾਂ ਕੋਈ ਅਨਾਉਂਸਮੈਂਟ ਨਹੀਂ ਹੋਈ, ਪਰ ਇੰਨਾ ਕੁ ਹੈ ਕਿ ਇਸ ਪੰਜ ਸਾਲ ਦੇ ਵਿੱਚ ਜਿੰਨਾ ਮੈਕਸਿਮਮ ਪੈਸਾ ਸੈਂਟਰ ਤੋਂ ਆ ਸਕਦਾ ਜਾਂ ਹੋਰ ਕਿਸੇ ਸਕੀਮ 'ਚ ਆ ਸਕਦਾ ਉਹ ਲੈ ਕੇ ਆ ਆ ਰਹੇ ਹਾਂ। Passport office, regional passport office Malerkotla ਦੇ ਵਿੱਚ ਸੋਲਾਂ ਫਰਵਰੀ ਨੂੰ ਉਹ ਜਿਹੜਾ ਖੁੱਲ੍ਹ ਜੂਗਾ, ਉਹ ਵੀ ਲੈ ਕੇ ਆਏ ਹਾਂ। ਪੋਸਟ ਆਫਿਸ ਮਲੇਰਕੋਟਲਾ ਦੇ ਵਿੱਚ ਵਿਦੇਸ਼ ਮੰਤਰਾਲੇ ਵੱਲੋਂ, ਤਾਂ ਕਿ ਹੁਣ ਸੰਗਰੂਰ ਦੇ, ਧੂਰੀ ਦੇ, ਬਰਨਾਲੇ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਨੂੰ ਚੰਡੀਗੜ੍ਹ ਨਾ ਧੱਕੇ ਖਾਣੇ ਪੈਣ ਪਾਸਪੋਰਟ ਵਾਸਤੇ। ਸੋ ਰੀਜਨਲ ਪਾਸਪੋਰਟ ਆਫਿਸ ਜਿਹੜਾ ਮਲੇਰਕੋਟਲੇ 'ਚ ਆ ਗਿਆ। ਸੋ ਜਿੰਨਾ ਕੋਈ ਵੀ ਸਕੀਮਾਂ, ਖੇਲੋ ਇੰਡੀਆ ਦੇ ਤਹਿਤ ਵੀ ਬਹੁਤ ਸਾਰੇ ਸਟੇਡੀਅਮਾਂ ਨੂੰ ਪੈਸਾ ਆ ਰਿਹਾ। ਮੈਂ ਕੋਸ਼ਿਸ਼ ਕਰਦਾ ਕਿ ਇਕੱਲੇ ਹਰ ਮਹੀਨੇ ਤਿੰਨ ਕੈਂਸਰ ਦੇ ਜਾਂ ਕੋਈ ਹੋਰ ਗੰਭੀਰ ਬਿਮਾਰੀਆਂ ਤੋਂ ਪੀੜਤ ਜਿਹੜੇ ਮਰੀਜ਼ ਨੇ, ਉਹਨਾਂ ਦਾ ਇਲਾਜ ਪ੍ਰਧਾਨ ਮੰਤਰੀ ਰਿਲੀਫ ਫੰਡ ਚੋਂ ਫ੍ਰੀ ਕਰਾ ਸਕਦਾ। ਔਰ ਅਸੀਂ ਇੱਕ ਵੀ ਮਹੀਨਾ ਜਿਹੜਾ ਉਹ ਉਹ ਖਾਲੀ ਨਹੀਂ ਜਾਣ ਦਿੱਤਾ, ਕਿਉਂਕਿ ਬਿਮਾਰੀ ਅੱਜ ਕੱਲ੍ਹ ਬਿਮਾਰੀਆਂ ਇਸ ਤਰ੍ਹਾਂ ਦੀਆਂ ਫੈਲੀਆਂ ਹੋਈਆਂ ਨੇ ਕਿ ਤੁਸੀਂ ਯਕੀਨ ਵੀ ਨਹੀਂ ਕਰ ਸਕਦੇ, ਤੇ ਇਲਾਜ ਜਿਹੜਾ ਪ੍ਰਾਈਵੇਟ ਹਸਪਤਾਲਾਂ 'ਚ ਇੰਨਾ ਮਹਿੰਗਾ ਹੈ ਕਿ ਆਮ ਬੰਦੇ ਦੀ ਵੱਸ ਤੋਂ ਬਾਹਰ ਹੋ ਗਿਆ। ਸੋ ਜਿੰਨਾ ਕਰ ਸਕਦੇ ਹਾਂ ਅਸੀਂ ਕਰ ਰਹੇ ਹਾਂ, ਬਾਕੀ ਇਹ ਪਬਲਿਕ ਹੈ, ਬਾਕੀ ਇਹਨਾਂ ਨੇ ਕਰਨਾ ਹੈ, ਕਿਉਂਕਿ ਲੋਕਤੰਤਰ ਦੇ ਵਿੱਚ ਜੱਜ ਜਿਹੜੀ ਹੈ ਉਹ ਪਬਲਿਕ ਹੁੰਦੀ ਹੈ। ਬਹੁਤ ਬਹੁਤ ਧੰਨਵਾਦ। ਇਨਕਲਾਬ ਜਿੰਦਾਬਾਦ।